ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Social Disha Today ਤੇ ਮੈਂ ਹਾਂ ਦਿਸ਼ਾ ਸੇਠੀ। ਧੰਨ ਧੰਨ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਦੇ ਤਪ ਸਥਾਨ ਰਮਦਾਸ ਜਾਂਦਿਆਂ ਰਸਤੇ 'ਚ ਭਾਈ ਅੰਮ੍ਰਿ+ਤ+ਪਾਲ ਸਿੰਘ ਹੁਣਾਂ ਦੇ ਪਿਤਾ ਤਰਸੇਮ ਸਿੰਘ ਦਾ ਫਤਿਹਗੜ੍ਹ ਚੂੜੀਆਂ, ਟਾਂਡੇ, ਲਾਲੇ ਨੰਗਲ, ਝੰਜੀਆਂ ਤੇ ਡੋਗਰਾ 'ਚ ਸੰਗਤਾਂ ਵੱਲੋਂ ਜ਼ੋਰਦਾਰ ਸਵਾਗਤ ਕੀਤਾ ਗਿਆ। ਪਿਤਾ ਤਰਸੇਮ ਸਿੰਘ ਜੋ ਕਿ ਰਮਦਾਸ ਚੌਥ ਦੇ ਮੇਲੇ ਤੇ ਜਾ ਰਹੇ ਸਨ, ਉਹਨਾਂ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਸਿੱਖ ਜਥੇਬੰਦੀਆਂ ਪੰਚਾਇਤੀ ਚੋਣਾਂ ਲੜਨਗੀਆਂ। ਉਹਨਾਂ ਕਿਹਾ ਕਿ ਪਿੰਡਾਂ 'ਚ ਧੜੇਬੰਦੀ ਤੋਂ ਉੱਪਰ ਉੱਠ ਕੇ ਸਾਫ਼ ਸੁਥਰੇ ਅਕਸ ਵਾਲੇ ਸਰਪੰਚ ਬਣਾਏ ਜਾਣਗੇ। ਇਸ ਮੌਕੇ ਉਹਨਾਂ ਕਿਹਾ ਕਿ ਉਹਨਾਂ ਦੀ ਜਥੇਬੰਦੀ ਅਤੇ ਸਿੱਖ ਜਥੇਬੰਦੀਆਂ ਰਲ ਕੇ ਜਿੱਥੇ ਜਿਮਨੀ ਚੋਣਾਂ ਲੜਨਗੀਆਂ, ਉੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਜ਼ੋਰਾਂ ਸ਼ੋਰਾਂ ਨਾਲ ਲੜੀਆਂ ਜਾਣਗੀਆਂ। ਉਹਨਾਂ ਅਪੀਲ ਕਰਦਿਆਂ ਨੌਜਵਾਨਾਂ ਨੂੰ ਨਸ਼ੇ ਤੋਂ ਦੂਰ ਰਹਿਣ ਲਈ ਵੀ ਕਿਹਾ। ਹੋਰ ਕੀ ਕੁਝ ਕਿਹਾ ਤਰਸੇਮ ਸਿੰਘ ਹੁਣਾਂ ਨੇ, ਜਾਣਨ ਲਈ ਵੇਖੋ ਰਿਪੋਰਟਰ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਇਹ ਖਾਸ ਰਿਪੋਰਟ।
ਉਹਨਾਂ ਨੇ ਜਿੱਦਾਂ ਵੀ ਆਪਣੇ ਮਨਾਂ ਨਹੀਂ ਕੀਤੀ ਤੇ ਮੈਂ ਰਾਮਪੁਰ ਖੇੜੇ ਵਾਲਿਆਂ ਨਾਲ ਅਸੀਂ ਜੁੜੇ ਹਾਂ, ਉਹਨਾਂ ਦੀ ਸੇਵਾ ਕਰਦੇ ਹਾਂ ਬਾਬਾ ਦੀ। ਉਹਨਾਂ ਨੇ ਮੁੜ ਕੇ ਮੈਨੂੰ ਕਹਿ ਕੇ ਪਿੱਛੇ ਕਰਤਾ ਵੀ ਗੁਰਦੀਪ ਸਿੰਘ ਜੀ ਵੀ ਗਾਂਹ ਮਿਲਣ ਦਾ ਫਾਇਦਾ ਨਹੀਂ ਹੈ, ਕਿਉਂਕਿ ਇਹਨਾਂ ਕੋਲ ਅਸੀਂ ਕੁਝ ਪੁੱਛਿਆ ਤੇ ਨਹੀਂ ਦੱਸ ਪਾਏ ਤੇ ਤੁਸੀਂ ਇੱਥੇ ਸਟਾਪ ਕਰ ਦਿਓ। ਉਹ ਚੀਜ਼ਾਂ ਵੇਖਦੇ ਵੇਖਦੇ ਅਸੀਂ ਭਾਈ ਅਕਬਰ ਭਗਵਾਨ ਪਰਿਵਾਰ ਨਾਲ ਵੀ ਬਿਲਕੁਲ ਕਲੋਜ਼ ਆ, ਮਾਝੀ ਚ ਅਸੀਂ ਘਰ ਦਾ ਵੀ ਕੋਈ ਪ੍ਰੋਗਰਾਮ ਕਰਦੇ ਹਾਂ, ਦਿਸ਼ਾ ਲੈ ਕੇ ਕਰਦੇ ਹਾਂ। ਸਾਨੂੰ ਭਾਈ ਸਾਹਿਬ ਦਾ ਅਸੀਂ ਸਤਿਕਾਰ ਕਰਦੇ ਹਾਂ, ਹਰ ਜਗ੍ਹਾ ਭਾਈ ਸਾਹਿਬ ਨਾਲ ਵੀ ਜਾਂਦੇ ਆਉਂਦੇ ਰਹੇ ਹਾਂ, ਜਿੱਥੇ ਵੀ ਸੱਦਾ ਪੈਂਦਾ ਰਿਹਾ। ਹੁਣ ਵੀ ਸਾਨੂੰ ਰੋਸ ਆ ਕਿ ਸਾਡੀ ਸਿੱਖ ਕੌਮ ਜੇ ਅੱਜ ਅੰਮ੍ਰਿਤਸਰ ਡੀਸੀ ਸਾਹਿਬ ਨੂੰ ਘੇਰ ਕੇ ਬਹਿ ਜੇ ਤੇ ਅੰਮ੍ਰਿਤਸਰ ਦੇ ਡੀਸੀ ਦੇ ਸਾਈਨ ਚੱਲਣੇ ਤੇ ਭਾਈ ਸਾਹਿਬ ਦੀ ਐਨਐਸਏ ਟੁੱਟ ਸਕਦੀ ਹੈ। ਪਰ ਸਾਡੀ ਕੌਮ ਨੇ ਨਾ ਇਕੱਠਿਆ ਹੋਣਾ ਆ, ਸਿਰਫ ਸਿਆਸਤ ਕਰਨੀ ਆ। ਆਰਐਸਐਸ ਦੇ ਬੰਦੇ ਸਾਡੇ ਵਿੱਚ ਵਾੜਤੇ ਆ ਉਹਨਾਂ ਨੇ ਭੇਸ ਬਦਲ ਕੇ। ਉਹ ਇੱਕ ਸਾਡੀ ਕੌਮ ਦਾ ਤਮਾਸ਼ਾ। ਅਸੀਂ ਢੰਡੋਰਾ ਸਰਕਾਰਾਂ ਦੇ ਪਿੱਟਣ ਡਏ, ਅਸੀਂ ਸਰਕਾਰਾਂ ਨੂੰ ਢੰਡੋਰਾ।
ਆਪਣੀ ਕੌਮ ਦਾ ਜਿਹੜਾ ਪੈਸਾ ਉਹ ਚੰਗੇ ਪਾਸੇ ਲਾਈਏ, ਸਾਡੀ ਕੌਮ ਨੂੰ ਸਿੱਖਿਆ ਤੇ ਸਿਹਤ ਤੇ ਅਸੀਂ ਜ਼ਿਆਦਾ ਖਰਚਾ ਕਰੀਏ ਕਿ ਜਿਹੜੀ ਸਾਡੇ ਆਪਣੇ ਸਾਧਨ ਹੋਣ। ਹੁਣ ਤੇ ਹਾਲਾਤ ਇੱਦਾਂ ਦੇ ਬਣ ਚੁੱਕੇ ਆ ਨਾ, ਸਾਡਾ ਜਿੱਦਾਂ ਇੱਕ ਮਾਈਂਡ ਵਾਸ਼ ਕਰ ਦਿੱਤਾ। ਤੁਸੀਂ ਵੀ ਤੇ ਪੁਰਾਣੇ ਜੋ ਪੰਜਾਬ ਸਕੂਲ ਸਿੱਖਿਆ ਬੋਰਡ ਪੂਰੇ ਹਿੰਦੁਸਤਾਨ ਦੇ ਵਿੱਚ ਆਪਣੀ ਕੌਮ ਦੀ ਤਰੱਕੀ, ਪੜ੍ਹਾਈ 'ਚ ਵੀ ਆਪਣੇ ਅੱਗੇ ਸੀ, ਸਪੋਰਟਸ ਵੀ ਅੱਗੇ ਸੀ। ਹੁਣ ਆਪਣੇ ਪੰਜਾਬ ਸਕੂਲ ਸਿੱਖਿਆ ਬੋਰਡ ਨੂੰ ਤੇ ਇਹਨਾਂ ਨੇ ਖਤਮ ਕਰਕੇ ਤੇ ਦੂਜੇ ਬੋਰਡ, ਅਸੀਂ ਵੀ ਆਪਣੇ ਆਪ ਬੱਚਿਆਂ ਨੂੰ ਦੂਜੇ ਬੋਰਡਾਂ 'ਚ ਪੜ੍ਹਾ ਕੇ ਮਾਣ ਮਹਿਸੂਸ ਕਰ ਰਹੇ ਹਾਂ।
ਪੜ੍ਹਾ ਇਹੋ ਚੀਜ਼ ਤੇ
ਉਹ ਸਾਡੀਆਂ ਜੜ੍ਹਾਂ 'ਚ ਤੇਲ ਦੇਈ ਜਾਂਦੇ, ਨਾਲੇ ਸਾਰਾ ਪੈਸਾ ਲੁੱਟੀ ਜਾਂਦੇ। ਪਰ ਸਾਨੂੰ ਇਹ ਚੀਜ਼ਾਂ ਸਾਰੀਆਂ ਚੀਜ਼ਾਂ ਨਾ ਇਹਦੇ ਵਾਸਤੇ ਤੇ ਆਪਾਂ ਨੂੰ ਮਤਲਬ ਇਕੱਠੇ ਹੋਣ ਦੀ ਲੋੜ ਹੈ, ਪਾਵਰ ਆਪਣੇ ਹੱਥ 'ਚ ਲੈਣ ਦੀ ਲੋੜ ਹੁਣ ਜੇ ਕੋਈ ਬਾਈ ਚਾਂਸ ਇਹ ਪਾਵਰ ਆਪਣੇ ਕੋਲ ਹੁੰਦੀ ਜਾਂ ਕੋਈ ਸਰਕਾਰ ਸਾਡੇ ਪੱਖ ਦੀ ਹੁੰਦੀ, ਤੇ ਜੋ ਅੰਮ੍ਰਿ+ਤ+ਪਾਲ ਨਾਲ ਜਾਂ ਜਿਹੜੇ ਸਾਡੇ ਬੰਦੀ ਸਿੰਘਾਂ ਨੇ ਕੀਤਾ ਉਹ ਨਾ ਹੁੰਦਾ, ਉਹ ਬਾਹਰ ਵਿਚਰਦੇ।
ਪ੍ਰੈਸ ਬਾਈਟ ਹੋਈ ਬਾਹਰ। ਹਾਂਜੀ, ਲੋੜ ਹੈ। ਹਾਂਜੀ, ਹਾਂਜੀ, ਹੈ ਨਾ ਹੁੰਦਾ
ਤੇ ਅੱਜ ਜੇ ਉਹ ਜਿੱਦਾਂ ਉਹਨੂੰ 1.5 ਸਾਲ ਹੋ ਗਿਆ, 1.5 ਸਾਲ 'ਚ ਮੇਰੇ ਖਿਆਲ ਨਸ਼ੇ ਦੇ ਕਾਫੀ ਹੱਦ ਤੱਕ ਕੰਟਰੋਲ ਕਰ ਲੈਣਾ।
ਤਾਂ ਕਾਫੀ ਹੱਦ ਤੱਕ
ਇਹ ਚੀਜ਼ ਹੈ ਕਿ ਸਾਨੂੰ ਸਾਰੇ ਪਾਸੇ ਧਿਆਨ, ਸਾਰਿਆਂ ਨੂੰ ਇਹ ਆਪੋ ਆਪਣੀ ਜ਼ਿੰਮੇਵਾਰੀ, ਜਿੱਥੇ ਕਿੱਥੇ ਵੀ ਆਪਾਂ ਇਹ ਸੋਚੀਏ ਕਿ ਜੋ ਵੀ ਆਪਾਂ ਕੋਈ ਰੁਪਈਆ ਖਰਚ ਰਹੇ ਹਾਂ, ਇਹਦਾ ਮੈਨੂੰ ਨਾ ਇੱਕ ਦਿਨ 85 ਕੁ ਸਾਲ ਦਾ ਇੱਕ ਬਜ਼ੁਰਗ ਆਇਆ ਆਪਣੇ ਇੱਥੇ ਘਰ, ਉਹ ਕਹਿ ਰਿਹਾ ਸੀ ਕਿ ਮੈਂ ਏਮਸ ਤੋਂ ਰਿਟਾਇਰ ਹਾਂ ਡਾਕਟਰ, ਦਿੱਲੀ ਤੋਂ, ਤੇ 1.5 ਲੱਖ ਰੁਪਇਆ ਮੈਨੂੰ ਪੈਨਸ਼ਨ ਮਿਲਦੀ, ਤੇ ਉਹ ਗੁੰਡੀ ਨਾਲ ਵਿਚਾਰਾ ਚੱਲ ਕੇ ਆਇਆ। ਉਹ ਕਹਿੰਦਾ ਵੀ ਸਾਡੀ ਕੌਮ ਦੀ ਤਰਾਸਦੀ ਇਹ ਕਿ ਸਾਨੂੰ ਪਤਾ ਹੀ ਨਹੀਂ ਅਸੀਂ ਕਰਨਾ ਕੀ ਹੈ।
ਕਰਨਾ।
ਉਹ ਕਹਿੰਦਾ ਕਿ ਮੇਰੇ ਪਰਿਵਾਰ ਮੇਰਾ ਬਹੁਤ ਸੈਟਲ ਹੈ, ਮੈਂ ਮਤਲਬ ਚਲੋ ਮੈਂ ਥੋੜ੍ਹੇ ਬੰਦਿਆਂ ਨੂੰ ਬੱਚਿਆਂ ਨੂੰ ਸਪਾਂਸਰ ਕੀਤਾ, ਮੈਂ ਕਿਸੇ ਨੂੰ ਲੀੜਾ ਖਰੀਦਣ ਵਾਸਤੇ ਨਹੀਂ ਪੈਸਾ ਦਿੰਦਾ, ਮੈਂ ਕਿਸੇ ਨੂੰ ਰੋਟੀ ਖਾਣ ਵਾਸਤੇ ਨਹੀਂ ਪੈਸਾ ਦਿੰਦਾ, ਮੈਂ ਉਹਨੂੰ ਪੜ੍ਹਾਈ ਵਾਸਤੇ ਪੈਸੇ ਦਿੰਦਾ, ਕਿਉਂਕਿ ਰੋਟੀ ਤਾਂ ਉਹਨੇ ਮਜਬੂਰੀ ਉਹਨੇ ਖਾਣੀ ਆ, ਥੋੜ੍ਹੀ ਖਾਓ, ਚੰਗੀ ਖਾਓ, ਮਾੜੀ ਖਾਓ, ਲੀੜਾ ਤਾਂ ਉਹਨੇ ਲੋੜ ਅਨੁਸਾਰ ਪਾ ਹੀ ਲੈਣਾ।
ਭਾਈ ਖਾਣੀ
ਇਹਦੇ ਵਾਸਤੇ ਪੈਸਾ ਮੈਂ ਕਹਿੰਦਾ ਵੀ ਤੂੰ ਭੁੱਖਾ ਰਹਿ, ਰੱਜਿਆ ਰਹਿ, ਮੈਂ ਨਹੀਂ ਤੇਰੀ ਕੋਈ ਹੈਲਪ ਕਰਦਾ। ਹੁਣ ਸਾਡੀ ਕੌਮ ਦਾ ਤੁਸੀਂ ਦੇਖੋ ਵੀ ਉੱਥੇ ਜੇ ਆਪਾਂ ਸਰਕਾਰ ਵੱਲੋਂ ਕਿਸ ਕੌਮ ਚਾਹੁੰਦੇ ਸੀ ਤੇ ਆਪਣੇ ਇੰਨੀਆਂ ਸੰਸਥਾਵਾਂ ਨੇ ਉੱਥੇ ਪਤਾ ਨਹੀਂ ਕਿੰਨੇ ਕੁ ਸੌ ਕਰੋੜ ਦਾ ਲੰਗਰ ਲਾਤਾ ਉਹਨੇ।
30 ਕਰੋੜ ਦੀ 30 ਕਰੋੜ ਦਾ ਲੰਗਰ ਹੀ ਲੱਗਿਆ।
ਉਹ ਉਹਨੇ ਦਾ ਆਪਾਂ ਇੱਕ ਹਸਪੀਟਲ ਜਾਂ ਕੋਈ ਲੱਗਿਆ ਕੋਈ ਚੀਜ਼ ਖੜਾ ਕਰ ਸਕਦੇ, ਉਹ ਖੋਲ ਸਕਦੇ।
ਉਹ ਘੱਟੋ ਘੱਟ ਅੰਮ੍ਰਿਤਸਰ ਜ਼ਿਲ੍ਹੇ 'ਚ 10 ਸਕੂਲ ਖੋਲ੍ਹ ਸਕਦੇ ਸੀ।
ਤੇ ਇਹ ਜਿਹੜੀਆਂ ਚੀਜ਼ਾਂ ਜਿਹੜੀਆਂ ਆਪਣਾ ਇਹ ਚੀਜ਼ਾਂ ਆਪਾਂ ਨੂੰ ਧਿਆਨ ਇਸ ਪਾਸੇ ਦੇਣ ਦੀ ਲੋੜ ਹੈ।
ਸਹੀ ਗੱਲ। ਤੀਜੇ ਸਵਾਲ ਸਾਡੀ ਆਵਾਜ਼ ਇਹੋ ਹੀ ਆ ਕਿ ਤੁਹਾਡੀ ਕੌਮ ਆਵਾਜ਼ ਸੁਣਦੀ ਆ, ਤੁਸੀਂ ਇਹਨਾਂ ਕੌਮ ਨੂੰ ਕਿਰਾਏ ਤੋਂ ਇਹ ਰਾਹ ਤੇ ਲਿਆਉਣ ਦੀ ਕੋਸ਼ਿਸ਼ ਕਰੀਏ, ਸਟੇਜਾਂ ਤੋਂ ਇਹ ਸ਼ੁਰੂ ਕਰੀਏ ਕਿ ਲੰਗਰਾਂ ਤੇ ਸੰਤੋਸ਼ ਕਰਕੇ ਵਿਦਿਆਲੇ ਤੇ ਦਵਾਖਾਨੇ ਵੱਲ ਨੂੰ ਆਈਏ।
ਇਹ ਪਤਾ ਇਹ ਪਤਾ ਗੱਲ ਕੀ ਆ ਕਿ ਜਿੰਨਾ ਚਿਰ ਅਜੇ ਕੋਈ ਇਹੋ ਜਿਹਾ ਐਲਾਨ ਜੇ ਕੋਈ ਅਕਾਲ ਤਖਤ ਤੋਂ ਦੂਜੀਆਂ ਚੀਜ਼ਾਂ ਤੋਂ ਹੋਵੇ ਨਾ, ਹੁਣ ਆਪਣੀ ਕੌਮ ਦੀ ਜੇ ਆਪਾਂ ਕੱਲ੍ਹ ਨੂੰ ਸੇੜ ਕੀਤੇ ਤਾਂ ਬਹੁਤ ਦਿਨ ਦੇ ਆਪਣੇ ਰੋਜ਼ ਖੜੋ ਜਾਣਾ ਸਾਡੇ ਜੀ, ਤੁਸੀਂ ਤੇ ਲੰਗਰਾਂ ਤੇ ਟਿੱਪਣੀ ਕਰਦੇ ਹੈ। ਇਹ ਚੀਜ਼ ਹੈ ਕਿ ਅਜੇ ਜਿਹੜਾ ਵੀ ਸਾਡੇ ਲੋਕਾਂ ਦੇ ਦਿਮਾਗ, ਲੋਕਾਂ ਨੂੰ ਥੋੜ੍ਹਾ ਜਿਹਾ ਗੁਰਮਤਿ ਨਾਲ ਜੋੜ ਕੇ ਚੇਂਜ ਕਰਨ ਦੀ ਲੋੜ ਆ। ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪੂਰਨ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਦਾ ਜੋੜ ਮੇਲਾ ਜੋੜ ਰਮਦਾਸ ਮਨਾਇਆ ਜਾ ਰਿਹਾ, ਉਹਦੇ ਵਾਸਤੇ ਸੰਗਤਾਂ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ ਤੇ ਗੁਰੂ ਮਹਾਰਾਜ ਬਾਬਾ ਬੁੱਢਾ ਜੀ ਸਾਡੇ ਸਿੱਖ ਸੰਗਤ ਤੇ ਕਿਰਪਾ ਕਰਨ, ਸਾਨੂੰ ਆਪਣੇ ਸਿਧਾਂਤਾਂ ਨਾਲ ਜੋੜਨ, ਸਾਡੀ ਨੌਜਵਾਨੀ ਨੂੰ ਨਸ਼ਿਆਂ ਤੋਂ ਬਚਾਉਣ, ਸਾਡੇ ਲੀਡਰਾਂ ਨੂੰ ਸੁਮੱਤ ਬਖਸ਼ਣ ਕਿ ਅਸੀਂ ਇੱਕ ਹੋ ਕੇ ਆਪਣੀ ਕੌਮ ਦੀ ਚੜ੍ਹਦੀ ਕਲਾ ਲਈ ਕੰਮ ਕਰ ਸਕੀਏ। ਤੇ ਇਹੋ ਹੀ ਸਾਡੀ ਕਾਮਨਾ ਹੈ ਜੀ, ਇਹੋ ਹੀ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਬੇਨਤੀ ਹੈ।
ਭਾਈ ਸਾਹਿਬ, ਨਾ ਮੀਡੀਆ ਵਿੱਚ ਕੱਲ੍ਹ ਦੀਆਂ ਖਬਰਾਂ ਆ ਰਹੀਆਂ ਸੀਗੀਆਂ ਵੀ ਭਾਈ ਸਾਹਿਬ ਨਾ ਸਾਥੀ ਜਿਹੜੇ ਉਹ ਦੂਰ ਹੁੰਦੇ ਜਾਂਦੇ ਆ।
ਨਹੀਂ ਉਹ ਚਲੋ ਜੀ, ਕਈ ਵਾਰ ਇਹ ਕਿਸੇ ਵੇਲੇ ਕੁਝ ਕਿਸੇ ਦੀ ਮਜਬੂਰੀ ਬਣ ਜਾਂਦੀ ਆ ਜਾਂ ਕੁਛ ਗੱਲ, ਲੇਕਿਨ ਬਹੁਤ ਤਾਦਾਦ 'ਚ ਇਹ ਹੈ ਕਿ ਨਾਲ ਹੀ ਉਹਨਾਂ ਦੇ ਸਾਰੇ ਕਿੰਨੀ ਸੰਗਤਾਂ ਉਹਨਾਂ ਦੇ ਨਾਲ ਹੈ ਜੀ। ਕਿਸੇ ਵੇਲੇ ਬਹੁਤ ਬਹੁਤ ਕੌਮ ਚੜ੍ਹਦੀ ਕਲਾ 'ਚ ਹੈ ਜੀ।
ਤੇ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਜਿਹੜੀ ਆ ਰਹੀ ਆ, ਉਸ ਲਈ ਆਪਣੀ ਵੱਲੋਂ ਕੀ ਉਪਰਾਲੇ ਕੀਤੇ ਜਾ ਰਹੇ ਜੀ?
ਉਹ ਤੇ ਅਸੀਂ ਸੰਗਤਾਂ ਨੂੰ ਬੇਨਤੀ ਕਰ ਰਹੇ ਹਾਂ ਕਿ ਹੁਣ ਫਿਰ ਸਮਾਂ ਮਿਲ ਗਿਆ, ਵੋਟਾਂ ਵੱਧ ਤੋਂ ਵੱਧ ਜਿਹੜੇ ਹਰੇਕ ਕੋਈ ਵੋਟ ਤੋਂ ਵਾਂਝਾ ਨਾ ਰਵੇ, ਵੋਟ ਬਣਾਵੇ ਆਪਣੀ। ਤੇ ਆਉਣ ਵਾਲੇ ਸਮੇਂ 'ਚ ਆਪਾਂ ਜਦੋਂ ਇਲੈਕਸ਼ਨ ਕਿਤੇ ਅਨਾਉਂਸ ਹੁੰਦੀ ਉਦੋਂ ਚੰਗੇ ਕੋਈ ਯੋਗ ਉਮੀਦਵਾਰ ਜਿਹੜੇ ਗੁਰਸਿੱਖੀ ਨੂੰ ਪਰਨਾਏ ਹੋਣ, ਜੋ ਸਿੱਖੀ ਦੀ ਚੜ੍ਹਦੀ ਕਲਾ ਲਈ ਕੰਮ ਕਰ ਸਕਦੇ ਹੋਣ, ਲੋਭ ਲਾਲਚ ਤੋਂ ਉੱਪਰ ਉੱਠ ਕੇ ਆਪਾਂ ਉਹਨਾਂ ਨੂੰ ਇਹੋ ਬੇਨਤੀ ਕਰਾਂਗੇ ਕਿ ਸਾਰੇ ਇਹੋ ਯੋਗ ਉਮੀਦਵਾਰ ਲਿਆਈਏ ਅੱਗੇ ਜਿਹੜੇ ਸਾਡੀ ਕੌਮ ਦੀ ਹੋਣੀ ਨੂੰ ਸਵਾਰ ਸਕਣ।
ਭਾਈ ਸਾਹਿਬ ਦਾ ਜੇਲ੍ਹ ਚੋਂ ਕੋਈ ਸੰਦੇਸ਼ ਸੰਗਤਾਂ ਲਈ?
ਸੰਦੇਸ਼ ਤੇ ਇਹੋ ਹੀ ਹੈ ਕਿ ਕੌਮ ਨੂੰ ਚੜ੍ਹਦੀ ਕਲਾ 'ਚ ਰਹਿਣ ਵਾਸਤੇ ਕਹਿੰਦੇ ਜੀ, ਆਪਣੇ ਸਿਧਾਂਤਾਂ ਨਾਲ ਨੌਜਵਾਨੀ ਗੁਰੂ ਨਾਲ ਜੁੜੇ, ਅੰਮ੍ਰਿਤਧਾਰੀ ਹੋਵੇ, ਸਿੰਘ ਸਜੇ, ਆਪਣੀ ਨੌਜਵਾਨ ਵੱਧ ਤੋਂ ਵੱਧ ਪੜ੍ਹਾਈ ਕਰਨ, ਨਸ਼ਿਆਂ ਤੋਂ ਨਿਕਲਣ, ਇਹ ਹੀ ਉਹਨਾਂ ਦਾ ਜ਼ਿਆਦਾ।
ਭਾਈ ਸਾਹਿਬ, ਚਾਰ ਜਿਮਨੀ ਚੋਣਾਂ ਆ ਰਹੀਆਂ, ਉਹ 'ਚ ਵੀ ਆਪਣੇ ਜਿਹੜੇ ਉਮੀਦਵਾਰ ਆ ਸਿੱਖ ਸੰਗਤਾਂ ਵੱਲੋਂ ਖਿਲਾਰੇ ਜਾਣਗੇ?
ਹਾਂਜੀ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਕੋਈ ਪੰਥ ਵੱਲੋਂ ਕੋਈ ਸਾਂਝਾ ਉਮੀਦਵਾਰ ਜਿਹੜਾ ਸਾਰਿਆਂ ਨੂੰ ਪ੍ਰਵਾਨਿਤ ਹੋਵੇ, ਇੱਕ ਉਮੀਦਵਾਰੀ ਹੋਵੇ, ਉਹਦੇ ਵਾਸਤੇ ਅਸੀਂ ਲੱਗੇ ਹੋਏ ਹਾਂ। ਅਜੇ ਇਲੈਕਸ਼ਨ ਵੀ ਸ਼ਾਇਦ ਅਜੇ ਥੋੜ੍ਹਾ ਲੰਮਾ ਟਾਈਮ ਲੱਗੂਗੇ, ਉਹਦੇ ਵਾਸਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ।
ਸਰਪੰਚੀ 'ਚ ਵੀ ਇਲੈਕਸ਼ਨ 'ਚ ਹਿੱਸਾ ਲੈਣਾ ਕਿ ਨਹੀਂ ਜੀ?
ਇਹ ਸਰਪੰਚੀ 'ਚ ਤੇ ਕੀ ਹੈ ਕਿ ਪਿੰਡਾਂ 'ਚ ਧੜੇਬੰਦੀ ਤੋਂ ਅਸੀਂ ਤੇ ਕਹਿੰਦੇ ਕਿ ਪਿੰਡਾਂ ਦੇ ਲੋਕ ਆਪ ਹੀ ਕੁਝ ਜੋ ਚੰਗੇ ਬੰਦਿਆਂ ਨੂੰ ਸਰਪੰਚ ਪੰਚ ਬਣਾਉਣ ਕਿ ਜਿਹੜੇ ਕਿ ਉਹ ਚੰਗੇ ਫੈਸਲੇ ਕਰ ਸਕਣ, ਪਿੰਡਾਂ 'ਚੋਂ ਧੜੇਬਾਜ਼ੀ ਖਤਮ ਹੋਵੇ। ਅਸੀਂ ਪਾਰਟੀਬਾਜ਼ੀ ਦੇ ਤੌਰ ਤੇ ਅਸੀਂ ਕਹਿੰਦੇ ਇਲੈਕਸ਼ਨ ਨਹੀਂ ਹੋਣੀ ਚਾਹੀਦੀ। ਇਹ ਲੋਕਾਂ ਦੇ ਪਹਿਲੀ ਵਾਰ ਤਾਂ ਸਰਬਸੰਮਤੀ ਨਾਲ ਹੋਣੀ ਚਾਹੀਦੀ ਹੈ, ਸਰਬਸੰਮਤੀ ਨਾਲ ਕਿ ਕੋਈ ਵੀ ਜਿਹੜੇ ਪਿੰਡ ਦੇ ਸਿਰ ਦੇ ਲੋਕ ਉਹ ਚੰਗੇ ਸੱਜਣਾਂ ਵਿੱਚੋਂ ਕੋਈ ਚੁਣਨ ਕਿ ਜਿਹੜੇ ਕੋਈ ਸਾਡੀ ਸਰਕਾਰੀ ਦਰਬਾਰੇ ਸਾਡੀ ਜਿਹੜੀ ਗੱਲ ਕਰਨ, ਸਾਡੇ ਚੋਂ ਪਿੰਡਾਂ 'ਚੋਂ ਧੜੇਬੰਦੀਆਂ ਖਤਮ ਹੋਣ, ਅਸੀਂ ਗੁਰੂ ਨਾਲ ਜੁੜੀਏ, ਅਸੀਂ ਜੋ ਜੋ ਸਾਡਾ ਸਿੱਖੀ ਸਿਧਾਂਤ ਹੈ ਉਹਨਾਂ ਅਨੁਸਾਰ ਅਸੀਂ ਉਹਨਾਂ ਦੇ ਪੈਰਾ ਦੇ।
ਡੇਰਾ ਬਾਬਾ ਨਾਨਕ ਤੋਂ ਕਿਹੜਾ ਉਮੀਦਵਾਰ ਹੋਏਗਾ?
ਨਹੀਂ, ਅਜੇ ਕੋਈ ਇੱਦਾਂ ਦਾ ਕੋਈ ਫੈਸਲਾ ਨਹੀਂ ਹੋਇਆ। ਜਦੋਂ ਹੋਰ ਅਨਾਉਂਸ ਹੋਊਗੀ ਇਲੈਕਸ਼ਨ, ਉਦੋਂ ਦੇਖਾਂਗੇ।
ਸਮੂਹ ਸਾਧ ਸੰਗਤ ਨੂੰ ਅਤੇ ਤੁਹਾਡੇ ਚੈਨਲ ਨੂੰ ਫਤਿਹ ਬੁਲਾਉਂਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਕੋਲ ਭਾਈ ਅੰਮ੍ਰਿਤਪਾਲ ਸਿੰਘ ਜੀ ਐਮਪੀ, ਉਹਨਾਂ ਦੇ ਡੈਡੀ ਜੀ, ਜਿਨ੍ਹਾਂ ਨੇ ਜੋੜ ਮੇਲਾ ਬਾਬਾ ਬੁੱਢਾ ਸਾਹਿਬ ਜੀ ਚੌਥ ਦੇ ਜੋੜ ਮੇਲੇ ਤੇ ਜਾਣ ਲਈ ਇੱਥੋਂ ਦੀ ਉਹਨਾਂ ਨੇ ਆਪਣਾ ਰਸਤਾ ਅਪਣਾਇਆ। ਰਸਤੇ ਦੇ ਵਿੱਚ ਉਹਨਾਂ ਦਾ ਪੜਾਅ ਪੜਾਅ ਤੇ ਸਵਾਗਤ ਕੀਤਾ ਗਿਆ। ਸੰਗਤਾਂ ਦੇ ਵਿੱਚ ਇੰਨਾ ਉਤਸ਼ਾਹ ਹੈ ਕਿ ਲੋਕ ਚਾਹੁੰਦੇ ਨੇ ਕਿ ਪੰਥ ਦੇ ਨਾਲ ਆਪਾਂ ਜੁੜ ਕੇ ਆਉਣ ਵਾਲੇ ਸਮੇਂ ਦੇ ਵਿੱਚ ਪੰਥ ਨੂੰ, ਆਪਣੇ ਨੌਜਵਾਨ ਵੀਰਾਂ ਨੂੰ, ਆਪਣੇ ਬੱਚਿਆਂ ਨੂੰ ਨਸ਼ੇ ਤੋਂ ਦੂਰ ਕਰਕੇ ਪੰਥ ਦੇ ਨਾਲ ਜੋੜ ਕੇ ਅੰਮ੍ਰਿਤਧਾਰੀ ਬਣਾਇਆ ਜਾਏ ਅਤੇ ਆਉਣ ਵਾਲਾ ਜੋ ਭਵਿੱਖ ਹੈ ਰਾਜਨੀਤੀ ਦਾ, ਉੱਤੇ ਵੀ ਵਿਚਾਰ ਵਟਾਂਦਰਾ ਕੀਤਾ ਜਾਊਗਾ ਤਾਂ ਕਿ ਚੰਗੇ ਆਉਣ ਵਾਲੇ ਚੰਗੇ ਸਾਡੇ ਕੋਲ ਮਨੁੱਖ ਪੈਦਾ ਹੋ ਸਕਣ। ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਵੀ ਸ਼ਾਇਦ ਇਹਨਾਂ ਵੱਲੋਂ ਲੜੀ ਜਾਊਗੀ। ਚੰਗੇ ਸ਼ਖਸੀਅਤਾਂ ਨੂੰ ਇਹਦੇ ਵਿੱਚ ਹਿੱਸਾ ਪਾਉਣ ਦਾ, ਯੋਗਦਾਨ ਪਾਉਣ ਦਾ ਉਹਨਾਂ ਨੂੰ ਸੁਨੇਹਾ ਦਿੱਤਾ ਜਾਊਗਾ। ਸੋ ਉਹਨਾਂ ਦਾ ਇੱਥੇ ਪਹੁੰਚਣ ਤੇ, ਜੋੜ ਮੇਲੇ ਤੇ ਜਾਣ ਤੇ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦੀ ਚੌਥ ਦੇ ਸਬੰਧ ਦੇ ਵਿੱਚ ਸਾਰਿਆਂ ਨੂੰ ਇੱਕ ਵਾਰੀ ਲੱਖ ਲੱਖ ਸਾਡੇ ਵੱਲੋਂ ਵਧਾਈ, ਇਲਾਕੇ ਦੀਆਂ ਸੰਗਤਾਂ ਵੱਲੋਂ ਤਹਿ ਦਿਲ ਤੋਂ ਧੰਨਵਾਦ ਉਹਨਾਂ ਦੇ ਡੈਡੀ ਜੀ ਦਾ, ਪਿਤਾ ਜੀ ਦਾ ਤੇ ਆਈਆਂ ਹੋਈਆਂ ਸੰਗਤਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਕੋਲ ਭਾਈ ਸਾਹਿਬ ਭਾਈ ਤਰਸੇਮ ਸਿੰਘ ਜੀ ਪਹੁੰਚੇ ਨੇ, ਅੰਮ੍ਰਿਤਪਾਲ ਦੇ ਡੈਡੀ ਜੀ। ਉਹ ਸ਼ਰਾਧਾਂ ਦੀ ਚੌਥ ਬਾਬਾ ਬੁੱਢਾ ਸਾਹਿਬ ਜੀ ਦੇ ਸਥਾਨ ਤੇ ਮੱਥਾ ਟੇਕਣ ਜਾ ਰਹੇ ਸਨ। ਉਹਨਾਂ ਨੇ ਇੱਕ ਬਹੁਤ ਵੱਡੀ ਗੱਲ ਕੀਤੀ ਹੈ। ਉਹਨਾਂ ਨੇ ਇਹ ਗੱਲ ਕੀਤੀ ਹੈ, ਆਉਣ ਵਾਲੀ ਪੀੜ੍ਹੀ ਜਿਹੜੀ ਹੈ ਇੱਕ ਨਸ਼ਿਆਂ ਤੋਂ ਮੁਕਤ ਕੀਤੀ ਜਾਵੇ ਅਤੇ ਚੰਗੀ ਵਿੱਦਿਆ ਦਿੱਤੀ ਜਾਵੇ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਚੰਗੇ ਸੂਝਵਾਨ ਹੀ ਆਗੂ ਅੱਗੇ ਲਾਏ ਜਾਣ। ਉਹਨਾਂ ਨੇ ਇਹ ਬੇਨਤੀ ਕੀਤੀ ਹੈ। ਤੇ ਆਏ ਹੋਏ ਭਾਈ ਸਾਹਿਬ ਦਾ ਧੰਨਵਾਦ, ਆਈਆਂ ਸੰਗਤਾਂ ਦਾ ਧੰਨਵਾਦ। ਧੰਨ ਧੰਨ ਪੂਰਨ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਮਹਾਰਾਜ, ਰੋਗ ਸੋਗ ਕੇ ਮਿਟਈਆ, ਦੂਧ ਪੂਤ ਕੇ ਦਵਈਆ, ਮਹਾਮਾਨੀ ਮਾਨ ਹੈ ਤੁਧ ਪੋਤੇ ਦਾਨੀ, ਪੂਰਨ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦੇ ਦਰ ਤੇ ਸੰਗਤਾਂ ਦਰਸ਼ਨ ਕਰ ਰਹੀਆਂ ਹਨ। ਮਹਾਰਾਜ ਸਾਰੀਆਂ ਸੰਗਤਾਂ ਦੀਆਂ ਹਾਜ਼ਰੀਆਂ ਦਰ ਪ੍ਰਵਾਨ ਕਰਨ, ਸੁੱਖ ਹੋਏ ਨਾਮ ਚਿਤ ਆਵੇ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੰਘ ਸਾਹਿਬ ਭਾਈ ਅੰਮ੍ਰਿ+ਤਪਾਲ ਸਿੰਘ ਜੀ ਦੇ ਸਤਿਕਾਰਯੋਗ ਪਿਤਾ ਜੀ ਬਾਪੂ ਤਰਸੇਮ ਸਿੰਘ ਜੀ ਅੱਜ ਜ਼ਿਲ੍ਹਾ ਗੁਰਦਾਸਪੁਰ ਭਾਲੋਵਾਲੀ ਤੋਂ ਵੱਖ-ਵੱਖ ਪੜਾਵਾਂ ਤੋਂ ਹੁੰਦੇ ਹੋਏ ਬਾਬਾ ਬੁੱਢਾ ਸਾਹਿਬ ਰਮਦਾਸ ਵਿਖੇ ਨਤਮਸਤਕ ਹੋਣ ਜਾ ਰਹੇ ਨੇ ਸ਼ਰਾਧਾਂ ਦੀ ਚੌਂਕ ਤੇ। ਉਹਨਾਂ ਨੇ ਹਰ ਜਗ੍ਹਾ ਪੜਾਅ ਕੀਤਾ ਆ। ਉਹ ਸਤਿਕਾਰਯੋਗ ਨੇ ਕੌਮ ਦੀ ਸ਼ਖਸੀਅਤ। ਸਾਡੀ ਉਹਨਾਂ ਅੱਗੇ ਬੇਨਤੀ ਹੈ ਕਿ ਬਾਪੂ ਜੀ, ਇਸ ਟਾਈਮ ਤੇ ਕੌਮ ਤੁਹਾਡੇ ਵਿਚਾਰ ਸੁਣਦੀ ਹੈ ਤੇ ਤੁਹਾਡੇ ਵਿਚਾਰਾਂ ਤੇ ਅਮਲ ਕਰਦੀ ਆ, ਤੇ ਸਾਡੀ ਤੁਹਾਡੇ ਅੱਗੇ ਬੇਨਤੀ ਹੈ ਕਿ ਸਿੱਖ ਕੌਮ ਨੂੰ ਕੋਈ ਦਿਸ਼ਾ ਦਿਓ, ਜੋ ਕਿ ਅਸੀਂ ਭਟਕ ਚੁੱਕੇ ਆ। ਸਿੱਖ ਕੌਮ ਦੇ ਵਿੱਚ ਪਾੜ ਪੈਣ ਨਾਲ ਬਹੁਤ ਭਟਕੀ ਹੋਈ ਆ ਸਿੱਖ ਕੌਮ, ਤੇ ਤੁਸੀਂ ਇਹਨਾਂ ਨੂੰ ਕੋਈ ਦਿਸ਼ਾ ਦਿਓ ਕਿ ਉਹ ਦਿਸ਼ਾ ਨਾਲ ਚੱਲਣ। ਅਸੀਂ ਇੱਕ ਚੀਜ਼ ਤੇ ਬੋਲਦੇ ਆ, ਕਈਆਂ ਨੂੰ ਮੇਰੇ ਇਸ ਬਿਆਨ ਤੋਂ ਹੋ ਸਕਦਾ ਗੁੱਸਾ ਵੀ ਲੱਗੇ, ਪਰ ਸਾਡੀ ਬੇਨਤੀ ਹੈ ਕਿ ਅਸੀਂ ਕਿਸੇ ਚੀਜ਼ ਦਾ ਵਿਰੋਧ ਨਹੀਂ ਕਰਦੇ। ਅਸੀਂ ਇੱਕ ਚੀਜ਼ ਤੇ ਜ਼ਰੂਰ ਬੋਲਦੇ ਆ ਆਪਣੇ ਚੈਨਲਾਂ ਤੋਂ ਜਾਂ ਮੀਡੀਆ 'ਚ ਜਾਂ ਸੋਸ਼ਲ ਮੀਡੀਆ ਤੇ ਕਿ ਬਾਬੇ ਨਾਨਕ ਨੇ 20 ਰੁਪਈਏ ਦੀ ਲੰਗਰ ਦੀ ਐਫਡੀ ਕਰਾਈ, ਉਹ ਮੁੱਕਣ ਨਹੀਂ ਡਈ, ਉਹ ਬਹੁਤ ਵੱਡੀ ਹੋ ਗਈ ਆ। ਹਾਂ, ਅਸੀਂ ਮੰਨਦੇ ਆ ਕਿ ਬਾਬੇ ਨਾਨਕ ਨੇ 20 ਰੁਪਈਏ ਦੀ ਐਫਡੀ ਕਰਾਈ ਸੀ, ਉਹ ਬਹੁਤ ਵੱਡੀ ਹੁੰਦੀ ਜਾ ਰਹੀ ਆ, ਪਰ ਸਾਡੇ ਗੁਰੂਆਂ ਨੇ ਦਵਾਖਾਨੇ ਵੀ ਖੋਲ੍ਹੇ ਸੀ ਤੇ ਸਾਡੇ ਗੁਰੂਆਂ ਨੇ ਵਿਦਿਆਲੇ ਵੀ ਖੋਲ੍ਹੇ ਸੀ। ਸਾਡੀ ਉਹ ਐਫਡੀ ਕਿਉਂ ਨਹੀਂ ਵੱਡੀ ਹੋਣ ਡਈ? ਉਹ ਵੀ ਦਵਾਖਾਨੇ ਤੇ ਵਿਦਿਆਲੇ ਜਿਹੜੇ ਸਾਡੇ ਗੁਰੂਆਂ ਨੇ ਚਾਲੂ ਕੀਤੇ ਸੀ, ਉਹ ਐਫਡੀ ਨੂੰ ਵੀ ਸਿੱਖ ਕੌਮ ਨੂੰ ਲੰਗਰਾਂ ਦੇ ਨਾਲ ਨਾਲ ਉਹ ਵੀ ਐਫਡੀ ਵੱਡੀ ਕਰਨੀ ਚਾਹੀਦੀ ਆ। ਜੇ ਅਸੀਂ ਲੰਗਰਾਂ ਦੀ ਐਫਡੀ ਵੱਡੀ ਸਮਝਦੇ ਆ ਤੇ ਦਵਾਖਾਨਿਆਂ ਦੀ ਤੇ ਹਸਪੀਟਲਾਂ ਦੀ ਵੀ ਐਫਡੀ ਸਾਨੂੰ ਵੱਡੀ ਕਰ। ਇਹ ਅਸੀਂ ਬਾਪੂ ਜੀ ਦੇ ਅੱਗੇ ਨਿਮਰਤਾ ਸਹਿਤ ਬੇਨਤੀ ਕਰਦੇ ਆ ਕਿ ਬਾਪੂ ਜੀ, ਤੁਸੀਂ ਸਿੱਖ ਕੌਮ ਨੂੰ ਅਪੀਲ ਕਰੋ ਕਿ ਜਿਹੜੀ ਤੁਸੀਂ ਐਫਡੀ ਲੰਗਰਾਂ ਦੀ ਖੋਲ੍ਹੀ ਆ, ਉਹ ਦਵਾਖਾਨਿਆਂ ਦੀ ਤੇ ਵਿਦਿਆਲਿਆਂ ਦੀ ਵੀ ਅਸੀਂ ਐਫਡੀ ਨੂੰ ਵਧਾਈਏ, ਜੋ ਕਿ ਸਾਡੇ ਬੱਚੇ ਗਾਂਹ ਕੋਈ ਆਈਪੀਐਸ ਅਫਸਰ, ਕੋਈ ਆਈਏਐਸ ਬਣ ਸਕੇ, ਕੋਈ ਵੱਡੀ ਡਿਗਰੀਆਂ ਤੇ ਜਾ ਸਕੇ। ਨਹੀਂ ਤੇ ਸਾਡੇ ਪੰਜਾਬ ਦੇ ਵਿੱਚ ਆਈਲੈਟਸ ਨੂੰ ਡਿਗਰੀਆਂ ਸਮਝ ਬੈਠੇ ਆ ਬੱਚੇ ਸਾਡੇ। ਤੇ ਇਹ ਕਰਕੇ ਜੇ ਕੌਮ ਤੁਹਾਡੇ ਪਿੱਛੇ ਆ, ਕੌਮ ਤੁਹਾਡੇ ਨਾਲ ਮੋਢੇ ਨਾਲ ਮੋਢਾ ਖੜਾ ਕਰਕੇ ਆ, ਤੇ ਤੁਸੀਂ ਕੌਮ ਨੂੰ ਇਹ ਦਿਸ਼ਾ ਜ਼ਰੂਰ ਦਿਓ ਕਿ ਵਿਦਿਆਲੇ ਤੇ ਹਸਪੀਟਲ ਖੋਲ੍ਹਣੇ ਵੀ ਲੰਗਰਾਂ ਦੀ ਤਰ੍ਹਾਂ ਬਹੁਤ ਜ਼ਰੂਰੀ ਆ। ਅਸੀਂ ਸਾਡੇ ਬੱਚੇ, ਅਸੀਂ ਕਿਸੇ ਕੌਮ ਦਾ ਨਾਂ ਨਹੀਂ ਲੈਣਾ ਚਾਹੁੰਦੇ, ਦੂਸਰੀ ਦੀ ਕੌਮਾਂ ਦੀ ਸਕੂਲਾਂ 'ਚ ਪੜ੍ਹਦੇ ਨੇ, ਉਹ ਸਾਡੇ ਕੋਲ ਫੀਸਾਂ ਹਜ਼ਾਰ ਹਜ਼ਾਰ ਲੈਂਦੇ ਨੇ, ਉਹ ਆਪਣੇ ਬੱਚਿਆਂ ਨੂੰ ਫ੍ਰੀ ਪੜ੍ਹਾਉਂਦੇ ਨੇ। ਤੇ ਜੇ ਸਾਡੇ ਸਿੱਖ ਕੌਮ ਦੇ ਸਕੂਲ ਖੁੱਲ੍ਹ ਜਾਣ, ਹਸਪੀਟਲ ਆ ਜਾਣ, ਤੇ ਸਾਡੀ ਸਿੱਖ ਕੌਮ ਕਿਉਂ ਨਹੀਂ ਉਹਨਾਂ ਨੂੰ ਚਲਾ ਸਕਦੀ? ਫ੍ਰੀ ਚਲਾ ਸਕਦੀ ਆ। ਇੰਨੀਆਂ ਕੁ ਬੇਨਤੀਆਂ ਬਾਪੂ ਜੀ ਦੇ ਅੱਗੇ ਕਿ ਇਹ ਸਿੱਖ ਕੌਮ ਨੂੰ ਜ਼ਰੂਰ ਸੰਦੇਸ਼ਾ ਦਿਓ ਕਿ ਲੰਗਰਾਂ ਦੇ ਨਾਲ ਨਾਲ ਵਿਦਿਆਲਿਆਂ ਦਾ ਤੇ ਦਵਾਖਾਨਿਆਂ ਦਾ ਜ਼ਰੂਰ ਭੰਡਾਰ ਨੂੰ ਵਧਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।